ਪਰਮਿੰਦਰ ਸਿੰਘ ਢੀਂਡਸਾ ਜੀ ਸਾਡੇ ਨਾਲ ਮੌਜੂਦ ਨੇ। ਢੀਂਡਸਾ ਸਾਹਿਬ, ਸੰਗਤ ਮਾਫ ਕਰੂਗੀ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ? ਉਹਨਾਂ ਨੇ ਆਪਣੀ ਝੋਲੀ ਤਾਂ ਜ਼ਰੂਰ ਜਿਹੜੀਆਂ ਗਲਤੀਆਂ ਸੀ ਪਵਾ ਲਈਆਂ, ਕਹਿੰਦੇ ਠੀਕ ਹੈ ਜੇ ਸਾਡੇ ਸਮੇਂ 'ਚ ਗਲਤੀਆਂ ਹੋਈਆਂ ਮਾਫੀ ਮੰਗਦੇ ਆ, ਪਰ ਸੰਗਤ ਮਾਫ ਕਰੂਗੀ?
ਦੇਖੋ, ਪਹਿਲੀ ਗੱਲ ਤਾਂ ਇਸ ਚਿੱਠੀ ਦੇ ਵਿੱਚ ਕੋਈ ਨਵੀਂ ਗੱਲ ਤਾਂ ਹੈ ਨਹੀਂ। ਜੋ ਉਹਨਾਂ ਨੇ ਪਹਿਲਾਂ ਗੱਲਾਂ ਚਾਹੇ ਅਕਾਲ ਤਖਤ ਸਾਹਿਬ ਤੇ ਪੇਸ਼ ਨਹੀਂ ਹੋ ਕੇ ਕਹੀਆਂ, ਪਰ ਉਹਨਾਂ ਨੇ ਵੈਸੇ ਵੀ ਪਬਲਿਕਲੀ ਜਿਹੜੀਆਂ ਗੱਲਾਂ ਕੀਆਂ ਉਹੀ ਨੇ।
ਹੂੰ
ਸਪਸ਼ਟੀਕਰਨ ਤਾਂ ਹੁੰਦਾ ਵੀ ਹਰ ਮੁੱਦੇ ਦਾ, ਹਰ ਪੁਆਇੰਟ ਦਾ ਸਪਸ਼ਟੀਕਰਨ ਦੇਣਾ।
ਹੂੰ
ਚਲੋ ਫੇਰ ਵੀ ਦੇਖਣਾ ਅਕਾਲ ਤਖਤ ਸਾਹਿਬ ਨੇ ਵੀ ਕੀ ਉਹ ਚਿੱਠੀ ਤੋਂ ਸੰਤੁਸ਼ਟ ਨੇ, ਨਹੀਂ ਸੰਤੁਸ਼ਟ।
ਹੂੰ
ਤੇ ਇੱਕ ਗੱਲ ਜ਼ਰੂਰ ਹੈ ਵੀ ਜਿਹੜੀਆਂ ਅਸੀਂ ਗੱਲਾਂ ਕਹੀਆਂ ਸੀ ਅੱਜ ਉਹ ਸਵੀਕਾਰ ਹੋ ਗਈਆਂ, ਉਹ ਸਹੀ ਹੋ ਗਈਆਂ ਵੀ ਹਾਂ, ਜਿਹੜੀਆਂ ਅਸੀਂ ਪੱਖਾ ਰੱਖ ਕੇ ਅਸੀਂ ਅਕਾਲ ਤਖਤ ਸਾਹਿਬ ਦੇ ਪੇਸ਼ ਹੋਏ ਸੀ, ਉਹ ਅਸੀਂ ਕੋਈ ਝੂਠ ਨਹੀਂ ਬੋਲਿਆ, ਅਸੀਂ ਜਿਹੜੀਆਂ ਗੱਲਾਂ ਨੇ, ਤੱਥ ਨੇ, ਉਹ ਸਹੀ ਰੱਖੇ ਉੱਥੇ।
ਹੂੰ ਹੂੰ ਤੁਸੀਂ ਚਾਰ ਚਾਰ ਗੱਲਾਂ ਲਿਖੀਆਂ ਸੀਗੀਆਂ ਮੇਨ, ਚਾਰ ਗੱਲਾਂ ਦਾ ਗੋਲਮੋਲ ਜਿਹਾ ਜਵਾਬ ਨਹੀਂ ਲੱਗਦਾ ਮਿਲਿਆ?
ਦੇਖੋ, ਜਵਾਬ ਤਾਂ ਗੋਲਮੋਲ ਹੀ ਹੈ, ਪਹਿਲਾਂ ਵੀ ਗੋਲਮੋਲ ਹੀ ਸੀਗੇ।
ਹੂੰ
ਮਾਫੀਆਂ ਵੀ ਜਿਹੜੀਆਂ ਪਹਿਲਾਂ ਉਹਨਾਂ ਨੇ ਬਾਦਲ ਸਾਹਿਬ ਦੀ ਚਾਹੇ ਭੋਗ ਦੇ ਉੱਤੇ ਚਾਹੇ ਹੋਰ ਮੌਕਿਆਂ ਤੇ ਉਹਨਾਂ ਨੇ ਗੱਲਾਂ ਕਹੀਆਂ, ਪਰ ਇਹ ਤਾਂ ਹੁਣ ਅਕਾਲ ਤਖਤ ਸਾਹਿਬ ਨੇ ਦੇਖਣਾ ਵੀ ਕੀ ਉਹ ਇਸ ਗੱਲ ਤੋਂ ਸੰਤੁਸ਼ਟ ਨੇ।
ਹੂੰ
ਪਰ ਮੈਨੂੰ ਲੱਗਦਾ ਸੰਗਤ ਦੀ ਮੈਨੂੰ ਨਹੀਂ ਲੱਗਦਾ ਕੋਈ ਜ਼ਿਆਦਾ ਇਹਨਾਂ ਇਹ ਗੱਲਾਂ ਨਾਲ ਸੰਤੁਸ਼ਟੀ ਹੋਣੀ ਹੈ। ਇੱਕ ਉਹਨਾਂ ਨੇ ਬਾਦਲ ਸਾਹਿਬ ਦੀ ਚਿੱਠੀ ਦਾ ਵੀ ਵੇਰਵਾ ਪਾਇਆ ਵੀ ਬਾਦਲ ਸਾਹਿਬ ਉੱਥੇ ਪੇਸ਼ ਹੋ ਕੇ ਖਿਮਾ ਜਾਚਨਾ ਕਰ ਚੁੱਕੇ ਨੇ। ਖਿਮਾ ਜਾਚਨਾ ਤਾਂ ਬਾਦਲ ਸਾਹਿਬ ਦੀ ਚਿੱਠੀ 'ਚ ਸ਼ਬਦ ਹੀ ਨਹੀਂ ਹੈਗਾ, ਉਹਨੂੰ ਆਪਣੇ ਆਪ ਬਣਾਈ ਜਾ ਰਹੇ।
ਹੂੰ ਉਹ ਤਾਂ ਕਹਿੰਦੇ ਬਲ ਬਖਸ਼ਿਆ ਜਾਵੇ।
ਉਹਨਾਂ ਨੇ ਕਿਹਾ ਵੀ ਸਾਨੂੰ ਬਲ ਬਖਸ਼ ਜਾਵੇ, ਕੋਈ ਗਲਤੀਆਂ ਉਹਨਾਂ ਨੇ ਆਪਦੇ ਸਿਰ ਨਹੀਂ ਲਈਆਂ ਵੀ ਸਾਡੇ ਤੋਂ ਹੋਈਆਂ।
ਹੂੰ
ਉਹ ਕਹਿੰਦੇ ਵੀ ਸਮੇਂ ਦੇ ਵਿੱਚ ਗਲਤੀਆਂ ਹੋਈਆਂ, ਕਿਤੋਂ ਹੋਈਆਂ ਇਹਦਾ ਵੀ ਕੋਈ ਵਰਣਨ ਨਹੀਂ। ਸੋ ਉਹ ਚੀਜ਼ ਨੂੰ ਮਤਲਬ ਇਹਨਾਂ ਨੇ ਗੁੱਤਮੁੱਤ ਜਿਹਾ ਕਰਕੇ ਕੀਤਾ ਹੈਗਾ। ਚਲੋ ਇਹ ਹੁਣ ਅਕਾਲ ਤਖਤ ਸਾਹਿਬ ਦੇ ਅੱਗੇ ਪੇਸ਼ ਰੱਖੀ ਹੈ ਚਿੱਠੀ, ਆਖਰ ਅੰਤਮ ਫੈਸਲਾ ਤਾਂ ਅਕਾਲ ਤਖਤ ਸਾਹਿਬ ਨੇ ਕਰਨਾ।
ਪਰਮਿੰਦਰ ਜੀ, ਜਿਹੜਾ ਤੁਸੀਂ ਕਹਿ ਰਹੇ ਹੋ ਕਿ ਉਸ ਸਮੇਂ ਦੇ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ, ਉਹ ਚਿੱਠੀ ਦਾ ਜ਼ਿਕਰ ਜਿਹੜਾ ਕੀਤਾ ਗਿਆ, ਉਹ ਚਿੱਠੀ ਨੂੰ ਲੈ ਕੇ ਸਵਾਲੀ ਨਿਸ਼ਾਨ ਖੜੇ ਹੁੰਦੇ ਕਿ ਕੋਰ ਕਮੇਟੀ ਦੇ ਅੰਦਰ ਚਰਚਾ ਹੋਈ ਸੀ ਕਿ ਸਾਰੀ ਕੋਰ ਕਮੇਟੀ ਜਾਵਾਂਗੇ, ਉੱਥੇ ਜਾ ਕੇ ਜਿਹੜਾ ਕਿ ਖਿਮਾ ਜਾਚਨਾ ਪੱਤਰ ਦੇਵਾਂਗੇ, ਨਤਮਸਤਕ ਹੋਵਾਂਗੇ, ਜੋ ਵੀ ਮਾਫੀ ਮੰਗਾਂਗੇ, ਜੋ ਵੀ ਸਜ਼ਾ ਲੱਗੇਗੀ ਉਹ ਸਜ਼ਾ ਭੁਗਤਾਂਗੇ, ਪਰ ਕਹਿੰਦੇ ਬਾਹਰ ਆ ਕੇ ਜਿਹੜਾ ਕਿ ਉਸ ਚਿੱਠੀ ਨੂੰ ਬਦਲ ਦਿੱਤਾ ਗਿਆ। ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਦੇ ਉੱਪਰ ਦੋਸ਼ ਲੱਗਦੇ ਨੇ, ਕੀ ਕਿੰਨੀ ਕੁ ਸੱਚਾਈ ਇਹਦੇ 'ਚ?
ਦੇਖੋ, ਮੈਂ ਖੁਦ ਉਸ ਸਮੇਂ ਕੋਰ ਕਮੇਟੀ 'ਚ ਨਹੀਂ ਸੀ, ਪਰ ਜਿੰਨੀ ਕੁ ਮੈਨੂੰ ਜਾਣਕਾਰੀ ਢੀਂਡਸਾ ਸਾਹਿਬ ਤੋਂ ਮਿਲੀ ਹੈ, ਉਹਨਾਂ ਨੇ ਇਹੀ ਦੱਸਿਆ ਵੀ ਇਹ ਜਿਹੜੀ ਚਿੱਠੀ ਹੈ ਇਹ ਉਦੋਂ ਜਿਹੜੀ ਹੈ ਸਾਰਿਆਂ ਦੀ ਇਹ ਡਰਾਫਟ ਕਰਨ ਦੀ ਜਿਹੜਾ ਹੈ ਜ਼ਿੰਮੇਵਾਰੀ ਲੱਗੀ ਸੀ ਕੁਝ ਸੱਜਣਾ ਦੀ।
ਹੂੰ ਹੂੰ ਹੂੰ
ਉਹ ਜਿਹੜੀ ਚਿੱਠੀ ਡਰਾਫਟ ਹੋਈ ਸੀ ਉਹ ਤੇ ਜਿਹੜੀ ਉੱਥੇ ਪੇਸ਼ ਹੋਈ ਉਹਦੇ ਵਿੱਚ ਬਹੁਤ ਅੰਤਰ ਸੀ।
ਹੂੰ
ਸੋ ਉਹ 'ਚ ਇਹ ਜ਼ਰੂਰ ਹੈ ਵੀ ਹਾਂ, ਜਿਹੜੀ ਮਨਜ਼ੂਰ ਹੋਈ ਸੀ ਚਿੱਠੀ ਉਹਦੇ ਤੇ ਜਿਹੜੀ ਬਾਦਲ ਸਾਹਿਬ ਨੇ ਲਾ ਕੇ ਆਖਰ ਪੇਸ਼ ਕੀਤੀ ਉਹ 'ਚ ਫਰਕ ਸੀ।
ਹੂੰ ਠੀਕ ਹੈ। ਤਾਂ ਖਾਸ ਤੌਰ ਤੇ ਜਿਹੜੀ ਚਿੱਠੀ ਡਰਾਫਟ ਹੋਈ ਸੀ ਉਹ ਚਿੱਠੀ ਹੋਰ ਸੀਗੀ ਅਤੇ ਦੂਸਰੀ ਚਿੱਠੀ ਜਿਹੜੀ ਪਹੁੰਚੀ ਉੱਥੇ ਅਕਾਲ ਤਖਤ ਸਾਹਿਬ ਤੇ ਚਿੱਠੀ ਪਹੁੰਚੀ ਉਹ ਚਿੱਠੀ ਹੋਰ ਸੀਗੀ। ਤਾਂ ਖਾਸ ਤੌਰ ਤੇ ਕਹਿ ਸਕਦੇ ਕਿ ਇਹ ਵੱਖ-ਵੱਖ ਜਿਹੜੇ ਕਿ ਆਗੂ ਨੇ, ਜਿਨ੍ਹਾਂ ਦੇ ਵਿੱਚੋਂ ਕਹਿ ਸਕਦੇ ਗੁਰਪ੍ਰਤਾਪ ਸਿੰਘ ਵਡਾਲਾ ਹੋਣ, ਚਾਹੇ ਇਹ ਕਹਿ ਸਕਦੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋਣ, ਸੁੱਚਾ ਸਿੰਘ ਛੋਟੇਪੁਰ ਹੋਣ, ਪਰਮਿੰਦਰ ਸਿੰਘ ਢੀਂਡਸਾ ਹੋਣ, ਤਮਾਮ ਜਿਹੜੇ ਕਿ ਆਗੂ ਨੇ ਇੱਥੇ ਪਹੁੰਚੇ ਹੋਏ ਨੇ ਅਤੇ ਇਹਨਾਂ ਆਗੂਆਂ ਵੱਲੋਂ ਜੋ ਚਿੱਠੀ ਅੱਜ ਜਨਤਕ ਹੋਈ ਆ ਉਸ ਨੂੰ ਲੈ ਕੇ ਕਿੱਥੇ ਜਿੱਥੇ ਕਹਿ ਸਕਦੇ ਕਾਫੀ ਸਵਾਲੀ ਨਿਸ਼ਾਨ ਵੀ ਖੜੇ ਕੀਤੇ ਜਾ ਰਹੇ ਨੇ ਗਗਨ, ਉੱਥੇ ਖਾਸ ਤੌਰ ਤੇ ਕਹਿ ਸਕਦੇ ਹਾਂ ਕਿ ਇਸ ਚਿੱਠੀ ਦਾ ਜ਼ਿਕਰ ਜਿਹੜਾ ਹੋਇਆ ਜਿਸ ਦੇ ਵਿੱਚ 1 ਪੁਆਇੰਟ ਜਿਹੜਾ ਹਵਾਲਾ ਦਿੱਤਾ ਗਿਆ ਕਿ 2015 ਦੇ ਵਿੱਚ ਉਸ ਸਮੇਂ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੋਰਾਂ ਵੱਲੋਂ ਇਸ ਚਿੱਠੀ ਦਾ ਹਵਾਲਾ ਦਿੱਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਸਾਡੇ ਕਾਰਜਕਾਲ ਦੇ ਦੌਰਾਨ ਕੁਝ ਗਲਤੀਆਂ ਹੋਈਆਂ ਨੇ, ਉਹਨਾਂ ਗਲਤੀਆਂ ਦੀ ਜਿਹੜੀ ਕਿ ਅਸੀਂ ਇੱਕ ਤਰੀਕੇ ਦੇ ਨਾਲ ਸਾਨੂੰ ਬਲ ਬਖਸ਼ਿਆ ਜਾਵੇ, ਅਸੀਂ ਇਸ ਗਲਤੀਆਂ ਕਰਕੇ ਅੰਦਰੋਂ ਝੰਜੋੜੇ ਗਏ ਹਾਂ, ਜਿਹੜੀਆਂ ਕਿ ਉਸ ਸਮੇਂ ਕੁਝ ਘਟਨਾਵਾਂ ਹੋਈਆਂ ਸੀਗੀਆਂ। ਇਹ ਹਵਾਲਾ ਜਿਹੜਾ ਉਸ ਚਿੱਠੀ ਦੇ ਵਿੱਚ ਦਿੱਤਾ ਗਿਆ ਸੀਗਾ। ਪਰ ਉਸ ਚਿੱਠੀ ਤੋਂ ਬਾਅਦ ਜਿਹੜਾ ਹੁਣ ਜਵਾਬ ਆਇਆ, ਇਸ ਜਵਾਬ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਸਟੇਟਮੈਂਟ ਦਿੱਤੀ ਹੈ, ਜੋ ਬਿਆਨ ਦਿੱਤੇ ਨੇ ਕਿ ਇਸ ਚਿੱਠੀ ਦੇ ਜ਼ਰੀਏ ਉਹਨਾਂ ਨੇ ਇੱਕ ਚੀਜ਼ ਕਹੀ ਹੈ ਕਿ ਉਸ ਸਮੇਂ ਦੀ ਸਰਕਾਰ 2007 ਤੋਂ ਲੈ ਕੇ 17 ਤੱਕ 10 ਸਾਲ ਦੇ ਕਾਰਜਕਾਲ ਦੇ ਦੌਰਾਨ ਜੇਕਰ ਕੁਝ ਗਲਤੀਆਂ ਪਾਰਟੀ ਦੇ ਆਗੂਆਂ ਵੱਲੋਂ ਹੋਈਆਂ, ਪਾਰਟੀ ਦੇ ਲੀਡਰਾਂ ਵੱਲੋਂ ਹੋਈਆਂ ਨੇ, ਤਾਂ ਉਹਨਾਂ ਗਲਤੀਆਂ ਨੂੰ ਜਿਹੜੇ ਕਿ ਉਹ ਮੰਨਦੇ ਨੇ ਅਤੇ ਉਹ ਆਪਣੀ ਝੋਲੀ ਦੇ ਵਿੱਚ ਉਹ ਗਲਤੀਆਂ ਪਵਾਉਂਦੇ ਨੇ, ਜਿਸ ਦੀ ਉਹ ਜੇਕਰ ਅਕਾਲ ਤਖਤ ਸਾਹਿਬ ਤੋਂ ਸਜ਼ਾ ਮਿਲਦੀ ਹੈ, ਕੋਈ ਵੀ ਸਜ਼ਾ ਭੁਗਤਣੀ ਪੈਂਦੀ ਹੈ, ਤਾਂ ਉਹ ਸਜ਼ਾ ਭੁਗਤਣ ਦੇ ਲਈ ਵੀ ਉਹਨਾਂ ਦੇ ਜਿਹੜੇ ਸਾਥੀ ਨੇ ਉਹ ਤਿਆਰ ਨੇ। ਪਰ ਨਾਲ ਹੀ ਜਿਹੜਾ ਕਿ ਇੱਕ ਕਿਸੇ ਦੇ ਬਾਗੀ ਗਰੁੱਪ ਹੈ, ਜਿਸ ਨੂੰ ਕਿਸੇ ਦੇ ਪਾਰਟੀ ਨੇ ਆਪਣੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਖਾਰਜ ਕਰ ਦਿੱਤਾ, ਉਹਨਾਂ ਆਗੂਆਂ ਦਾ ਕਹਿਣਾ, ਗੁਰਪ੍ਰਤਾਪ ਸਿੰਘ ਵਡਾਲਾ ਹੁਣ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੁਣ, ਉਹਨਾਂ ਦਾ ਕਹਿਣਾ ਹੈ ਕਿ ਸਿੱਧੇ ਤੌਰ ਤੇ ਜੋ ਚਿੱਠੀ ਸਾਹਮਣੇ ਆਈ ਹੈ, ਇਸ ਚਿੱਠੀ ਦੇ ਵਿੱਚ ਕੁਝ ਗੱਲਾਂ ਇਹ ਤਾਂ ਕਲੀਅਰ ਹੋ ਚੁੱਕੀਆਂ ਨੇ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਇੱਕ ਸ਼ਮੂਲੀਅਤ ਪਾਈ ਗਈ ਹੈ, ਉਸ ਸਮੇਂ ਦੇ ਜਿਹੜੇ ਦੋਸ਼ ਲੱਗੇ ਨੇ ਕਿ ਉਸ ਦੇ ਵਿੱਚ ਸ਼ਮੂਲੀਅਤ ਆ, ਤੇ ਇਹ ਸ਼ਮੂਲੀਅਤ ਤੋਂ ਬਾਅਦ ਹੁਣ ਲੋਕਾਂ ਤੱਕ ਕਿਸ ਤਰੀਕੇ ਨਾਲ ਪਹੁੰਚ ਕੀਤੀ ਜਾਵੇਗੀ।